U K ਤੋਂ ਸਿੱਧੂ ਮੂਸੇਵਾਲੇ ਦੀ ਹਵੇਲੀ ਪਹੁੰਚੀ ਵੱਖਰਾ ਕੇਕ ਲੈ ਕੇ ਇਹ ਲੜਕੀ ਫੈਨ, ਜਿਸ ਨੇ ਸਿੱਧੂ ਮੂਸੇਵਾਲਾ ਦੀ ਮਾਤਾ ਨੂੰ ਵੀ ਕਰ ਦਿੱਤਾ ਭਾਵੁਕ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਮਾਤਾ ਦੇ ਵਗਦੇ ਹੰਝੂ ਗਵਾਹੀ ਭਰਦੇ ਆ ਕਿ ਸਿੱਧੂ ਦੇ ਫੈਨ ਜਦੋਂ ਵੱਖਰੇ ਤਰੀਕੇ ਦੇ ਨਾਲ ਉਸ ਨੂੰ ਸ਼ਰਧਾਂਜਲੀ ਦੇਣ ਦੇ ਲਈ ਜਾਂ ਉਸ ਦਾ ਜਨਮ ਦਿਨ ਮਨਾਉਣ ਦੇ ਲਈ ਪਹੁੰਚਦੇ ਨੇ ਤਾਂ ਮਾਤਾ ਵੀ ਭਾਵੁਕ ਹੋ ਜਾਂਦੀ ਹੈ। ਇਹ ਤਸਵੀਰਾਂ ਬਿਆਨ ਕਰਦੀਆਂ ਨੇ, ਇਹ ਲੜਕੀ ਨੇ ਜੋ ਕੇਕ ਬਣਵਾਇਆ ਹੈ, ਉਹ ਸਿੱਧੂ ਦੇ ਗੀਤਾਂ ਦੇ ਹਿਸਾਬ ਨਾਲ ਬਿਲਕੁਲ ਸੂਟ ਕਰਦਾ ਹੈ। ਹੱਥ ਦੇ ਵਿੱਚ ਉਹ ਦੁਨਾਲੀ ਫੜੀ ਹੈ ਤੇ ਸਿੱਧੂ ਮੂਸੇਵਾਲੇ ਦੀ ਉਹ ਫੋਟੋਆਂ ਲੱਗੀਆਂ ਕੇਕ ਦੇ ਉੱਪਰ। ਮਾਤਾ ਦੇਖ ਕੇ ਭਾਵੁਕ ਹੋ ਗਈ ਤੇ ਲੜਕੀ ਨੂੰ ਆਸ਼ੀਰਵਾਦ ਦਿੱਤਾ। ਇਹ ਲੜਕੀ UK ਤੋਂ ਸਪੈਸ਼ਲ ਸਿੱਧੂ ਮੂਸੇਵਾਲੇ ਦੀ ਹਵੇਲੀ ਆਉਂਦੀ ਹੈ ਤੇ ਆਪਣੀ ਮਾਤਾ ਨੂੰ ਜਿੱਦ ਕਰਦੀ ਹੈ ਕਿ ਹਵੇਲੀ ਜਾਣਾ ਹੈ ਤੇ ਮਾਤਾ ਦੇ ਹੱਥ ਨਾਲ ਮਿਲਾ ਕੇ ਹੀ ਇਹ ਕੇਕ ਕੱਟਣਾ ਹੈ। ਮਾਤਾ ਭਾਵੁਕ ਹੋ ਜਾਂਦੇ ਨੇ ਆਸ਼ੀਰਵਾਦ ਦਿੰਦੇ ਹੋਏ ਇਸ ਲੜਕੀ ਨੂੰ। ਅੱਖਾਂ ਨਮ ਨੇ ਉਸ ਮਾਤਾ ਦੀਆਂ। ਜਨਮ ਦਿਨ ਹੋਵੇ ਪੁੱਤ ਦਾ ਤੇ ਪੁੱਤ ਘਰ ਦੇ ਵਿੱਚ ਨਾ ਹੋਵੇ, ਹਾਜ਼ਰ ਨਾ ਹੋਵੇ ਉਸ ਖੁਸ਼ੀ ਦੇ ਵਿੱਚ। ਇਹ ਤਸਵੀਰ ਉਸ ਕੇਕ ਦੀ ਵੀ ਹੈ ਤੇ ਮਾਤਾ ਨੂੰ ਭਾਵੁਕ ਦੇਖ ਕੇ ਲੜਕੀ ਵੀ ਬਹੁਤ ਜ਼ਿਆਦਾ ਭਾਵੁਕ ਹੋ ਜਾਂਦੀ ਹੈ ਤੇ ਰੋਣ ਲੱਗ ਪੈਂਦੀ ਹੈ। ਸਿੱਧੂ ਮੂਸੇਵਾਲਾ ਦੀ ਇਸ ਫੈਨ ਨੇ ਕੀ ਕੁਝ ਕਿਹਾ, ਉਹ ਵੀ ਤੁਹਾਨੂੰ ਸੁਣਾਉਂਦੇ ਆ, ਪਰ ਇਸ ਦਾ ਜਜ਼ਬਾ ਹੌਸਲਾ ਦੇਖ ਲਓ ਕਿ UK ਤੋਂ ਸਪੈਸ਼ਲ ਜਨਮ ਦਿਨ ਵਾਲੇ ਦਿਨ ਟਿਕਟਾਂ ਕਰਵਾ ਮੂਸੇ ਪਹੁੰਚੀ ਹੈ ਤੇ ਇਹ ਕੇਕ ਲੈ ਕੇ ਪਹੁੰਚੀ ਤੇ ਕੇਕ ਇਸ ਨੇ ਆਪਣੇ ਪਰਿਵਾਰ ਦੇ ਨਾਲ ਮਾਤਾ ਨੂੰ ਮਿਲ ਕਟਵਾਇਆ ਤੇ ਸਿੱਧੂ ਦੇ ਗੀਤਾਂ ਨੂੰ ਵੀ ਯਾਦ ਕੀਤਾ, ਸਿੱਧੂ ਦੀਆਂ ਗੱਲਾਂ ਨੂੰ ਵੀ ਯਾਦ ਕੀਤਾ। ਇੱਕ ਹੋਰ ਫੈਨ ਦੇਖੋ ਤੁਸੀਂ ਕਿਵੇਂ ਭਾਵੁਕ ਹੋ ਰੋ ਰਹੀ ਹੈ, ਕੇਕ ਕਟਵਾ ਰਹੀ ਹੈ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਮੌਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੁਣ ਤੁਹਾਨੂੰ ਉਹ ਵੀ ਸੁਣਾਉਂਦੇ ਆ ਜੋ ਇਸ UK ਤੋਂ ਆਈ ਲੜਕੀ ਨੇ ਦੱਸਿਆ।
ਅਸੀਂ ਮੈਂ ਵੈਸੇ UK ਤੋਂ ਆਈ ਹਾਂ, both of us.
ਅੱਛਾ, ਆਪ ਲੈ ਕੇ ਪਹੁੰਚੇ ਹੋ, ਮਾਤਾ ਭਾਵੁਕ ਹੋ ਗਏ ਦੇਖ ਕੇ।
ਹਾਂਜੀ ਹਾਂਜੀ ਅਸੀਂ ਸਾਰੇ ਰਸਤੇ ਬਹੁਤ ਭਾਵੁਕ ਹੋ ਕੇ ਆਏ ਹਾਂ। ਜਿਸ ਤਰ੍ਹਾਂ ਮੈਂ ਮੈਂ ਅੱਧੇ ਰਸਤੇ ਫੜਿਆ, ਅੱਧੇ ਰਸਤੇ ਇਹਨਾਂ ਨੇ ਫੜਿਆ, ਭਾਜੀ ਨੇ, ਤਾਂ it's it was completely very emotional, very emotional.
ਬਹੁਤ ਮਨ ਕਰ ਰਿਹਾ ਸੀ ਆਉਣ ਦਾ ਇੱਥੋਂ, ਮੈਂ ਵੀ UK ਤੋਂ ਆਇਆ ਹੈਗਾ।
ਬਾਈ ਆਪਾਂ ਸਾਰਿਆਂ ਨੂੰ ਬਾਰ ਫੇਰ ਬਾਰ-ਬਾਰ ਬੇਨਤੀ ਕਰਦੇ ਆ, ਮੋਹਰਲੇ ਪਾਸੇ ਕਾਫਲੇ ਦੀਆਂ ਦੋਵੇਂ ਗੱਡੀਆਂ ਲੱਗਣਗੀਆਂ, ਮਸਟੈਂਗ ਤੇ ਆਪਣੀ ਹੈਮਰ।
ਆ ਕੇ ਬਹੁਤ ਜ਼ਿਆਦਾ ਚੀਜ਼ ਦਾ
ਅਸੀਂ ਮੈਂ ਵੈਸੇ UK ਤੋਂ ਆਈ ਹਾਂ, both of us.
ਅੱਛਾ, ਆਪ ਲੈ ਕੇ ਪਹੁੰਚੇ ਹੋ, ਮਾਤਾ ਭਾਵੁਕ ਹੋ ਗਏ ਦੇਖ ਕੇ।
ਹਾਂਜੀ ਹਾਂਜੀ ਅਸੀਂ ਸਾਰੇ ਰਸਤੇ ਬਹੁਤ ਭਾਵੁਕ ਹੋ ਕੇ ਆਏ ਹਾਂ। ਜਿਸ ਤਰ੍ਹਾਂ ਮੈਂ ਮੈਂ ਅੱਧੇ ਰਸਤੇ ਫੜਿਆ, ਅੱਧੇ ਰਸਤੇ ਇਹਨਾਂ ਨੇ ਫੜਿਆ, ਭਾਜੀ ਨੇ, ਤਾਂ it's it was completely very emotional, very emotional.
ਬਹੁਤ ਮਨ ਕਰ ਰਿਹਾ ਸੀ ਆਉਣ ਦਾ ਇੱਥੋਂ, ਮੈਂ ਵੀ UK ਤੋਂ ਆਇਆ ਹੈਗਾ।
ਬਾਈ ਆਪਾਂ ਸਾਰਿਆਂ ਨੂੰ ਬਾਰ ਫੇਰ ਬਾਰ-ਬਾਰ ਬੇਨਤੀ ਕਰਦੇ ਆ, ਮੋਹਰਲੇ ਪਾਸੇ ਕਾਫਲੇ ਦੀਆਂ ਦੋਵੇਂ ਗੱਡੀਆਂ ਲੱਗਣਗੀਆਂ, ਮਸਟੈਂਗ ਤੇ ਆਪਣੀ ਹੈਮਰ।
ਆ ਕੇ ਬਹੁਤ ਜ਼ਿਆਦਾ ਚੀਜ਼ ਦਾ।